ਰੈਡੀ। ਲੋਕ ਕਹਿੰਦੇ ਨੇ ਕਿ ਬੱਚਿਆਂ ਦਾ ਦਿਮਾਗ ਸਾਫ਼ ਸਲੇਟ ਦੀ ਤਰ੍ਹਾਂ ਹੁੰਦਾ ਹੈ, ਜਿਸ ਉੱਤੇ ਕੁਝ ਵੀ ਉਕਰਿਆ ਜਾ ਸਕਦਾ ਹੈ, ਪਰੰਤੂ ਪ੍ਰਾਈਵੇਟ ਸਕੂਲ ਇਸ ਉੱਤੇ ਉਕਰਨ ਦੀ ਬਜਾਏ ਇਸ ਨੂੰ ਸਾਫ਼ ਸੁਥਰਾ ਹੀ 10ਵੀਂ ਤੱਕ ਰਹਿਣ ਦਿੰਦੇ ਹਨ। ਹਰ ਸਕੂਲ ਵਿੱਚ ਪੰਜਾਬੀ, ਹਿੰਦੀ ਅਤੇ ਅੰਗਰੇਜ਼ੀ ਪੜ੍ਹਾਈ ਜਾਂਦੀ ਹੈ। ਇਸ ਕਰਕੇ ਕੋਈ ਵੀ ਸਕੂਲ ਅੰਗਰੇਜ਼ੀ ਮਾਧਿਅਮ ਨਹੀਂ ਹੋ ਸਕਦਾ, ਕਿਉਂਕਿ ਤਿੰਨੇ ਭਾਸ਼ਾਵਾਂ ਸਿੱਖਣੀਆਂ ਬਹੁਤ ਜ਼ਰੂਰੀ ਹਨ ਅਤੇ ਸਕੂਲਾਂ ਨੂੰ ਸਭ ਤੋਂ ਜ਼ਿਆਦਾ ਮਾਂ ਬੋਲੀ ਨੂੰ ਪਹਿਲ ਦੇਣੀ ਚਾਹੀਦੀ ਹੈ। ਜੇਕਰ ਕੋਈ ਵਿਅਕਤੀ ਇੱਕ ਭਾਸ਼ਾ ਮਾਂ ਬੋਲੀ ਸਿੱਖ ਲੈਂਦਾ ਹੈ ਤਾਂ ਉਹ ਦੂਸਰੀਆਂ ਭਾਸ਼ਾਵਾਂ ਵੀ ਆਸਾਨੀ ਨਾਲ ਸਿੱਖ ਸਕਦਾ ਹੈ ਅਤੇ ਆਪਣੇ ਅੰਦਰ ਇੱਕ ਵਿਸ਼ਵਾਸ ਪੈਦਾ ਹੋ ਸਕਦਾ ਹੈ, ਪਰੰਤੂ ਜਦੋਂ ਉਸ ਨੂੰ ਅੰਗਰੇਜ਼ੀ ਪੜ੍ਹਨ ਉੱਤੇ ਜ਼ੋਰ ਦਿੱਤਾ ਜਾਂਦਾ ਹੈ ਤਾਂ ਉਸ ਵਿੱਚ ਆਤਮ ਵਿਸ਼ਵਾਸ ਦੀ ਕਮੀ ਦੇਖਣ ਨੂੰ ਮਿਲਦੀ ਹੈ। ਮਾਂ ਬਾਪ ਨੂੰ ਚਾਹੀਦਾ ਹੈ ਕਿ ਜੇਕਰ ਅਸੀਂ ਜ਼ਿਆਦਾ ਫੀਸਾਂ ਦੇ ਰਹੇ ਹਾਂ ਤਾਂ ਸਾਨੂੰ ਉੱਥੋਂ ਜ਼ਿਆਦਾ ਤੋਂ ਜ਼ਿਆਦਾ ਗਤੀਵਿਧੀਆਂ ਦੀ ਇੱਛਾ ਰੱਖਣੀ ਚਾਹੀਦੀ ਹੈ ਅਤੇ ਬੱਚਿਆਂ ਦੀ ਖੇਡ ਕੁੱਦ ਵੱਲ ਧਿਆਨ ਦੇਣਾ ਚਾਹੀਦਾ ਹੈ ਅਤੇ ਸਕੂਲ ਜਾ ਕੇ ਪੁੱਛਣਾ ਚਾਹੀਦਾ ਹੈ ਕਿ ਸਾਡੇ ਬੱਚੇ ਨੂੰ ਟਿਊਸ਼ਨ ਦੀ ਕਿਉਂ ਲੋੜ ਹੈ? ਪ੍ਰਾਈਵੇਟ ਸਕੂਲਾਂ ਦੀ ਬਹੁਤ ਵੱਡੀ ਤਰਾਸਦੀ ਹੈ ਕਿ ਇੱਥੇ ਨਾ ਤਾਂ ਬੱਚਾ ਪੰਜਾਬੀ ਚੰਗੀ ਤਰ੍ਹਾਂ ਪੜ੍ਹ ਪਾ ਰਿਹਾ ਹੈ, ਨਾ ਹੀ ਅੰਗਰੇਜ਼ੀ ਅਤੇ ਨਾ ਹਿੰਦੀ। ਬੱਚਾ 10ਵੀਂ ਤੋਂ ਬਾਅਦ ਅੱਧਪੱਕਿਆ ਅਤੇ ਰੈਡੀ ਤਿੰਨਾਂ ਭਾਸ਼ਾਵਾਂ ਤੋਂ ਸੱਖਣਾ ਬਾਹਰ ਨਿਕਲਦਾ ਹੈ ਅਤੇ ਉਹ ਸਮਾਜਿਕ ਤੌਰ ਉੱਤੇ ਕਿਸੇ ਵੀ ਭਾਸ਼ਾ ਦਾ ਚੰਗੀ ਤਰ੍ਹਾਂ ਸਾਹਮਣਾ ਨਹੀਂ ਕਰ ਪਾਉਂਦੇ। ਡੰਡੀ। ਇਟਾਲੀਅਨ ਲੋਕ ਇਟਾਲੀਅਨ ਭਾਸ਼ਾ ਵਿੱਚ ਸਿਖਾਉਂਦੇ ਹਨ, ਜਾਪਾਨੀ ਲੋਕ ਜਾਪਾਨੀ ਭਾਸ਼ਾ ਵਿੱਚ ਸਿਖਾਉਂਦੇ ਹਨ ਅਤੇ ਚੀਨੀ ਲੋਕ ਚੀਨੀ ਭਾਸ਼ਾ ਵਿੱਚ ਹੀ ਬੱਚਿਆਂ ਨੂੰ ਗਿਆਨ ਵੰਡਦੇ ਹਨ। ਡੰਡੀ। ਇੱਕ ਆਪਣਾ ਹੀ ਦੇਸ਼ ਹੈ ਜਿੱਥੇ ਆਪਾਂ ਦੂਸਰਿਆਂ ਦੀ ਮਾਂ-ਬੋਲੀ ਦੀ ਵਰਤੋਂ ਕਰਦੇ ਹਾਂ ਅਤੇ ਬੱਚਿਆਂ ਨੂੰ ਦਿਮਾਗੀ ਤੌਰ ਉੱਤੇ ਅਪਾਹਜ ਬਣਾ ਦਿੰਦੇ ਹਾਂ। ਡੰਡੀ। ਬੱਚੇ ਦੇ ਮਾਂ-ਬਾਪ ਸਕੂਲ ਜਾ ਕੇ ਕਿਸੇ ਵੀ ਅਧਿਆਪਕ, ਪ੍ਰਿੰਸੀਪਲ ਨੂੰ ਕੋਈ ਵੀ ਪ੍ਰਸ਼ਨ ਨਹੀਂ ਕਰਦੇ। ਡੰਡੀ। ਡਰ ਇਹ ਹੈ ਕਿ ਕਿਤੇ ਬੱਚੇ ਨਾਲ ਇਹ ਗਲਤ ਨਾ ਕਰਨ, ਉਸ ਦੇ ਅੰਕ ਨਾ ਕੱਟ ਲੈਣ। ਡੰਡੀ। ਕੇਰਲ ਵਿੱਚ ਮਾਂ-ਬਾਪ ਸਕੂਲ ਜਾ ਕੇ ਟੀਚਰ ਨਾਲ ਗੱਲਬਾਤ ਕਰਦੇ ਹਨ ਅਤੇ ਬੱਚਿਆਂ ਨੂੰ ਪੜ੍ਹਾਉਣ ਦੇ ਤਰੀਕੇ ਸੰਬੰਧੀ ਜਾਣਕਾਰੀ ਲੈਂਦੇ ਹਨ। ਡੰਡੀ। ਇੱਕ ਪੰਜਾਬ ਹੈ ਜਿੱਥੇ ਅਸੀਂ ਪੈਸੇ ਵੀ ਦੇ ਰਹੇ ਹਾਂ ਅਤੇ ਸਕੂਲ ਜਾ ਕੇ ਬੱਚਿਆਂ ਬਾਰੇ ਪੁੱਛਦੇ ਵੀ ਨਹੀਂ। ਡੰਡੀ। ਪ੍ਰਾਈਵੇਟ ਸਕੂਲ ਦੇ ਟੀਚਰ ਪਹਿਲੀ ਕਲਾਸ ਦੇ ਬੱਚਿਆਂ ਤੋਂ ਹੀ ਫੀਸਾਂ ਦੀ ਮੰਗ ਕਰ ਰਹੇ ਹਨ, ਜਿਸ ਕਾਰਨ ਬੱਚੇ ਮਾਨਸਿਕ ਤੌਰ ਉੱਤੇ ਪਰੇਸ਼ਾਨ ਹੋ ਜਾਂਦੇ ਹਨ। ਡੰਡੀ। ਟੀਚਰਾਂ, ਪ੍ਰਿੰਸੀਪਲਾਂ ਜਾਂ ਪ੍ਰਬੰਧਕਾਂ ਨੂੰ ਇਹ ਸਮਝਣ ਦੀ ਜ਼ਰੂਰਤ ਹੈ ਕਿ ਫੀਸ ਤਾਂ ਆਖਰ ਮਾਂ-ਬਾਪ ਨੇ ਹੀ ਦੇਣੀ ਹੈ, ਇਸ ਲਈ ਬੱਚਿਆਂ ਨੂੰ ਮਾਨਸਿਕ ਤੌਰ ਉੱਤੇ ਤੰਗ ਨਾ ਕਰਨ। ਡੰਡੀ। ਬੱਚੇ ਘਰ ਜਾ ਕੇ ਫੀਸ ਜਮ੍ਹਾਂ ਕਰਵਾਉਣ।